pcod ਦੀ ਜਿਹੜੀ ਪ੍ਰੋਬਲਮ ਹੈ ਬਹੁਤ ਵੱਡੇ ਲੈਵਲ ਤੇ ਕਹਿ ਲਓ ਕਿ ਜਿਵੇਂ ਦਸ ਦੇ ਵਿੱਚੋਂ ਜਿਹੜੀਆਂ ਅੱਠ ਔਰਤਾਂ, ਲੇਡੀਜ਼ ਜਿਹੜੇ ਆ, ਇਹਦੀ ਬਿਮਾਰੀ ਦਾ ਜਿਹੜਾ ਇਹ ਸ਼ਿਕਾਰ ਨੇ।
ਜੀ।
ਤਾਂ ਬਹੁਤ ਸਾਰੇ ਇਦਾਂ ਵੀ ਕੇਸਾਂ 'ਚ ਹੁੰਦਾ ਕਿ ਪੀਰੀਅਡ ਜਾਂ ਤਾਂ ਆਉਂਦੇ ਨਹੀਂ ਦੋ ਦੋ ਤਿੰਨ ਤਿੰਨ ਮਹੀਨੇ, ਕਈਆਂ ਦੇ ਛੇ ਛੇ ਮਹੀਨੇ, ਸਾਲ ਸਾਲ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਜਿਨ੍ਹਾਂ ਨੂੰ ਪੀਰੀਅਡ ਬਿਲਕੁਲ ਨਹੀਂ ਆਉਂਦੇ, ਜਾਂ ਇਦਾਂ ਹੁੰਦਾ ਕਿ ਪੀਰੀਅਡ ਆਉਂਦੇ ਆ ਤੇ ਦੋ ਦੋ ਮਹੀਨੇ ਲਗਾਤਾਰ ਜਿਹੜੇ ਉਹ ਬਲੀਡਿੰਗ ਹੋਈ ਜਾਂਦੀ ਹੈ।
ਹੂੰ।
ਮੈਮ, ਮੈਨੂੰ pcod ਦੀ ਪ੍ਰੋਬਲਮ ਸੀ। ਮੈਮ, ਮੈਨੂੰ ਦੋ ਮਹੀਨੇ ਹੋ ਗਏ।
ਤੇ ਦੋ ਮਹੀਨੇ ਤੋਂ ਦਵਾਈ ਰੈਗੂਲਰ ਚੱਲ ਰਹੀ ਹੈ ਤੇ ਕਿੰਨਾ ਕੁ ਫਰਕ ਪਿਆ?
ਹਾਂਜੀ ਹਾਂਜੀ। ਮੈਮ, ਮੈਨੂੰ ਬਹੁਤ ਫਰਕ ਪਿਆ।
ਕਿ ਜਿਹੜੇ ਬਾਅਦ ਵਿੱਚ egg quality, A M H level ਵੀ ਤੁਹਾਡਾ ਲੋ ਹੋ ਜਾਂਦਾ, ਸਟ੍ਰੈਸ ਰਹਿਣ ਲੱਗ ਜਾਂਦਾ।
ਹੂੰ।
ਸਟ੍ਰੈਸ ਜਿਹੜੀ ਹੈ ਬਹੁਤ ਵੱਡਾ ਕਾ- ਕਈ ਬਿਮਾਰੀਆਂ ਨੂੰ ਕਹਿ ਲਓ ਕਿ ਸੱਦਾ ਦਿੰਦਾ ਜਦੋਂ ਸਟ੍ਰੈਸ ਹੁੰਦਾ। ਜਦੋਂ ਮੂਡ ਸਵਿੰਗ ਹੁੰਦਾ, ਕੋਈ ਪਤਾ ਨਹੀਂ ਲੱਗਦਾ ਲੇਡੀਜ਼ ਨੇ ਕਦੋਂ ਖੁਸ਼ ਇੱਕ ਸੈਕਿੰਡ 'ਚ ਹੋ ਜਾਣਾ, ਕਦੋਂ ਇੱਕ ਸੈਕਿੰਡ 'ਚ ਰੋਣ ਲੱਗ ਜਾਣਾ। ਜਿਹੜੀ ਇਦਾਂ ਦੀ ਕੰਡੀਸ਼ਨ ਹੁੰਦੀ, ਇਸ ਕੰਡੀਸ਼ਨ ਵਿੱਚ ਇੱਕ ਮੇਲ ਨੂੰ ਇਹ ਚੀਜ਼ ਸਮਝਣੀ ਬਹੁਤ ਔਖੀ ਹੋ ਜਾਂਦੀ। ਜਿਨ੍ਹਾਂ ਨੂੰ ਲੌਂਗ ਲੌਂਗ ਟਾਈਮ ਤੋਂ ਲਕੋਰੀਆ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਕਨਸੀਵਿੰਗ ਦੀ ਬਹੁਤ ਵੱਡੀ ਦਿੱਕਤ ਹੋ ਜਾਂਦੀ ਹੈ। ਹੁਣ ਤੁਸੀਂ ਦੇਖ ਲਓ ਕਿ ਪੁਰਾਣੇ ਸਮੇਂ ਦੇ ਵਿੱਚ ivf ਸੈਂਟਰ ਕਿਤੇ ਨਹੀਂ ਹੈਗੇ ਸੀ।
ਹੂੰ ਹੂੰ ਹੂੰ।
ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਆਪਣੇ ਜਿਵੇਂ ਜਲੰਧਰ ਆ, ਲੁਧਿਆਣਾ ਸ਼ਹਿਰਾਂ ਦੇ ਵਿੱਚ ਹੁੰਦੇ ਸੀ। ਅੱਜ ਕੱਲ੍ਹ ਹਰ ਸ਼ਹਿਰ ਦੇ ਵਿੱਚ, ਛੋਟੇ ਤੋਂ ਛੋਟੇ ਕਸਬੇ ਦੇ ਵਿੱਚ ਵੀ ivf ਸੈਂਟਰ ਖੁੱਲ੍ਹੇ ਹੋਏ ਨੇ। ਤਿੰਨ ਮਹੀਨੇ ਦਾ ਹੁੰਦਾ ਜੀ ਪ੍ਰੋਸੈਸ।
ਤੇ ਤਿੰਨ ਮਹੀਨਿਆਂ ਦੇ ਵਿੱਚ ਫਿਰ ਹੋਣ ਦਿਖਣ ਲੱਗ ਜਾਂਦਾ ਪ੍ਰੋਗਰੈਸ?
ਬਿਲਕੁਲ, ਦੇਖੋ ਜੀ, ਇੱਦਾਂ ਹੈ ਕਿ ਪ੍ਰੋਗਰੈਸ ਪੂਰਾ ਰਿਜ਼ਲਟ ਮਿਲਦਾ ਜੀ।
ਹੂੰ।
ਜਿਨ੍ਹਾਂ ਦੇ ਪੀਰੀਅਡ ਇਰੈਗੂਲਰ ਆ, ਪੀਰੀਅਡ ਟਾਈਮ ਟੂ ਟਾਈਮ ਨਹੀਂ ਆ ਰਹੇ, ਉਹਨਾਂ ਨੂੰ ਤਿੰਨ ਮਹੀਨੇ ਮੈਡੀਸਨ ਪਹਿਲਾਂ ਰੈਗੂਲਰ ਲੈਣੀ ਪੈਂਦੀ, ਉਸ ਤੋਂ ਬਾਅਦ ਕੰਸੀਵਿੰਗ ਦੀ ਮੈਡੀਸਨ ਦਿੰਦੇ ਅਸੀਂ। ਜਿਨ੍ਹਾਂ ਨੂੰ ਇਕੱਲੇ ਪੀਰੀਅਡ ਇਰੈਗੂਲਰ ਆ, ਅਨਮੈਰਿਡ ਜਿਹੜੀਆਂ ਗਰਲਸ ਨੇ ਕਹਿ ਲਓ ਕਿ ਉਹਨਾਂ ਨੂੰ ਤਾਂ ਤਿੰਨ ਮਹੀਨੇ ਦਾ ਹੀ ਪ੍ਰੋਸੈਸ ਹੈ।
ਠੀਕ ਹੈ।
ਜਿਨ੍ਹਾਂ ਦੀ ਅੱਗੇ ਕੰਸੀਵਿੰਗ ਨਹੀਂ ਹੋ ਰਹੀ, ਪੀਰੀਅਡ ਰੈਗੂਲਰ ਨਹੀਂ ਹੈਗੇ, ਉਹਨਾਂ ਦੇ ਪਹਿਲਾਂ ਆਪਾਂ ਨੂੰ ਪੀਰੀਅਡ ਰੈਗੂਲਰ ਕਰਨੇ ਪੈਂਦੇ ਆ। ਦੇਖੋ ਇੱਦਾਂ ਕਿ ਜਿਨ੍ਹਾਂ ਨੂੰ ਹਲੇ ਰੀਸੈਂਟਲੀ ਪ੍ਰੋਬਲਮ ਆ ਰਹੀ ਹੈ, ਉਹ ਸੀਡ ਸਾਈਕਲਿੰਗ ਕਰ ਸਕਦੇ ਆ।
ਹੂੰ।
ਪੰਪਕਿਨ ਸੀਡ ਆ, ਸਨਫਲਾਵਰ ਸੀਡ ਆ, ਮਤਲਬ ਉਹ ਇੱਕ ਪ੍ਰੋਪਰ ਵੇ ਹੁੰਦਾ। ਅਸੀਂ ਡਾਈਟ ਪ੍ਰੋਵਾਈਡ ਵੀ ਕਰਵਾਉਂਦੇ ਆ ਜਿਨ੍ਹਾਂ ਨੂੰ ਕਿ ਜਿੰਨੇ ਮੈਡੀਸਨ ਨਹੀਂ ਲੈਣਾ ਚਾਹੁੰਦੇ, ਜਾਂ ਜਿਹੜੀ ਨੀਂਦ ਬਹੁਤ ਜ਼ਰੂਰੀ ਸੱਤ ਤੋਂ ਅੱਠ ਘੰਟੇ, ਜਿਨ੍ਹਾਂ ਦੀ ਪ੍ਰੋਪਰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਇਹ ਦਿੱਕਤ ਜਿਹੜੀ ਆਉਣੀ ਆਉਣੀ। ਮਤਲਬ ਆਪਣਾ ਲਾਈਫ ਸਟਾਈਲ ਆਪਾਂ ਨੂੰ ਚੇਂਜ ਸਭ ਤੋਂ ਪਹਿਲਾਂ ਕਰਨਾ ਪਊ। ਅਸੀਂ ਕੰਸੀਵਿੰਗ ਤਾਂ ਕੰਸੀਵਿੰਗ ਕਰਾ ਕੇ ਦੇਣੀ ਹੁੰਦੀ ਜਿਨ੍ਹਾਂ ਨੂੰ ਕੰਸੀਵਿੰਗ ਨਹੀਂ ਹੁੰਦੀ।
ਹੂੰ।
ਨੈਚੁਰਲੀ ਕੰਸੀਵਿੰਗ ਜਦੋਂ ਹੋ ਜਾਂਦੀ ਆ, ਉਸ ਤੋਂ ਬਾਅਦ ਸਾਡੀ ਮੈਡੀਸਨ ਬੰਦ ਹੋ ਜਾਂਦੀ ਹੈ।
ਮੈਨੂੰ ਇੱਕ ਤਾਂ ਬੀ ਪੀ ਬਹੁਤ ਵੱਧਦਾ ਸੀ ਮੇਰਾ, ਇੱਕ ਸ਼ੂਗਰ ਸੀ ਤੇ ਮੈਂ ਦਵਾਈ ਖਾ ਰਹੀ ਹਾਂ ਤੇ ਸ਼ੂਗਰ ਦੀ ਗੋਲੀ ਮੈਂ ਛੱਡਤੀ ਤੇ ਮੈਂ ਬਿਲਕੁਲ ਹੁਣ ਠੀਕ ਹਾਂ।
The T V N R I ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੇ ਇਸ ਖਾਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕੁੜੀਆਂ ਦੇ ਵਿੱਚ ਵੱਧ ਰਹੀ pcod ਦੀ ਸਮੱਸਿਆ ਦੀ, ਕਿਉਂਕਿ ਕਿਤੇ ਨਾ ਕਿਤੇ ਇਹ ਔਰਤਾਂ ਦੀ ਸਿਹਤ ਦੇ ਉੱਤੇ ਤਾਂ ਅਸਰ ਪਾਉਂਦਾ ਹੈ, ਪਰ ਉਹਨਾਂ ਦੇ ਦਿਮਾਗ ਤੇ ਵੀ ਜ਼ਿਆਦਾਤਰ ਅਸਰ ਪਾਉਂਦਾ ਹੈ, ਕਿਉਂਕਿ ਜਦ ਤੁਹਾਡਾ ਸਰੀਰ ਫਿਟ ਹੀ ਨਹੀਂ ਰਹੇਗਾ ਤੇ ਕਿਤੇ ਨਾ ਕਿਤੇ ਤੁਸੀਂ ਉਸ ਦੇ ਬਾਰੇ ਸੋਚਦੇ ਰਹੋਗੇ ਤੇ ਤੁਸੀਂ ਦਿਮਾਗੀ ਤੌਰ ਤੇ ਵੀ ਪਰੇਸ਼ਾਨ ਰਹੋਗੇ। ਅੱਜ ਕੱਲ੍ਹ ਦੇਖਿਆ ਜਾ ਸਕਦਾ ਹੈ ਕਿ ਛੋਟੀ ਉਮਰ ਦੀਆਂ ਜੋ ਕੁੜੀਆਂ ਹੁੰਦੀਆਂ ਨੇ, ਉਹ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਪਾਉਂਦੀਆਂ, ਜਿਸ ਕਾਰਨ ਉਹ ਪਰੇਸ਼ਾਨ ਰਹਿੰਦੀਆਂ ਨੇ। ਪਰ ਆਖਿਰਕਾਰ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ? ਔਰ ਇੱਥੇ ਇਹ ਵੀ ਗੱਲ ਹੈ ਕਿ ਆਖਿਰਕਾਰ pcod ਦੇ ਲੱਛਣਾਂ ਦਾ ਪਤਾ ਕਿਵੇਂ ਲੱਗਦਾ ਹੈ ਕਿ ਅਸੀਂ ਇਸ ਬਿਮਾਰੀ ਦੇ ਨਾਲ ਪੀੜਤ ਹਾਂ?
ਇਹੀ ਸਾਰੇ ਸਵਾਲਾਂ ਦਾ ਅੱਜ ਜਵਾਬ ਸਾਡੇ ਇਸ ਖਾਸ ਵੀਡੀਓ 'ਚ ਤੁਹਾਨੂੰ ਅਸੀਂ ਦੇਵਾਂਗੇ। ਇਸ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ Dr. Simranjeet Singh Sidhu, ਜੋ ਕਿ ਕੁੜੀਆਂ ਦੀ ਇਸ ਖਾਸ ਸਮੱਸਿਆ, ਜੋ ਕਿ ਕੁੜੀਆਂ ਕਾਫੀ ਜ਼ਿਆਦਾ ਜਿੱਤੋਂ ਪਰੇਸ਼ਾਨ ਰਹਿੰਦੀਆਂ ਨੇ, ਉਹਦਾ ਇਲਾਜ ਕਰਦੇ ਨੇ ਤੇ ਸੌ ਪਰਸੈਂਟ ਰਿਜ਼ਲਟ ਜਿਹੜਾ ਹੈ ਉਹਨਾਂ ਨੂੰ ਮਿਲਦਾ ਹੈ। ਤੇ ਹੁਣ ਸ਼ੁਰੂਆਤ ਕਰਦੇ ਹਾਂ ਗੱਲਬਾਤ ਦੀ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਸਾਰੀ ਟੀਮ ਦਾ, T V N R I team ਦਾ ਜੀ।
ਸਰ, ਜੇ ਅਸੀਂ ਗੱਲ ਕਰੀਏ ਤੇ ਅੱਜ ਦਾ ਸਮਾਂ ਸੱਚਮੁੱਚ ਅਜਿਹਾ ਹੈ ਜਿੱਥੇ ਔਰਤਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਜੋ ਹੈ ਉਹ ਕਰਨਾ ਪੈ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਅੱਜਕੱਲ੍ਹ P C O D ਆਉਣ ਲੱਗ ਗਿਆ।
ਜੀ ਜੀ
ਤੇ ਜੇ ਅਸੀਂ ਗੱਲ ਕਰੀਏ ਉਹਦੇ ਲੱਛਣਾਂ ਦੀ, ਕਿ ਇਹਦਾ ਪਤਾ ਕਿਵੇਂ ਲੱਗਦਾ ਹੈ ਕਿ ਕੋਈ ਔਰਤ ਜਾਂ ਫਿਰ ਕੋਈ ਬੱਚੀ, ਲੜਕੀ ਇਸ ਚੀਜ਼ ਤੋਂ ਪੀੜਤ ਹੈ?
ਬਿਲਕੁਲ ਜੀ, ਜਿਹੜਾ P C O D ਦੀ ਜਿਹੜੀ ਪ੍ਰੋਬਲਮ ਹੈ ਬਹੁਤ ਵੱਡੇ ਲੈਵਲ ਤੇ ਕਹਿ ਲਓ ਕਿ ਜਿਵੇਂ ਦਸ ਦੇ ਵਿੱਚੋਂ ਜਿਹੜੀਆਂ ਅੱਠ ਔਰਤਾਂ, ਲੇਡੀਜ਼ ਜਿਹੜੇ ਆ, ਇਹਦੀ ਬਿਮਾਰੀ ਦਾ ਜਿਹੜਾ ਇਹ ਸ਼ਿਕਾਰ ਨੇ।
ਜੀ।
ਇਹ ਇੱਕ ਹਾਰਮੋਨਲ ਇੰਬੈਲੈਂਸ ਜਿਹੜਾ ਹੁੰਦਾ, ਜਿਹਦੇ ਕਰਕੇ ਲੇਡੀਜ਼ ਵਿੱਚ ਪੀਰੀਅਡ ਇਨਰੈਗੂਲਰ ਹੋ ਜਾਂਦੇ ਆ, ਜਾਂ ਬਹੁਤ ਸਾਰੇ ਇੱਦਾਂ ਵੀ ਕੇਸਾਂ 'ਚ ਹੁੰਦਾ ਕਿ ਪੀਰੀਅਡ ਜਾਂ ਤਾਂ ਆਉਂਦੇ ਨਹੀਂ ਦੋ ਦੋ ਤਿੰਨ ਤਿੰਨ ਮਹੀਨੇ, ਕਈਆਂ ਦੇ ਛੇ ਛੇ ਮਹੀਨੇ, ਸਾਲ ਸਾਲ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਜਿਨ੍ਹਾਂ ਨੂੰ ਪੀਰੀਅਡ ਬਿਲਕੁਲ ਨਹੀਂ ਆਉਂਦੇ, ਜਾਂ ਇੱਦਾਂ ਹੁੰਦਾ ਕਿ ਪੀਰੀਅਡ ਆਉਂਦੇ ਆ ਤੇ ਦੋ ਦੋ ਮਹੀਨੇ ਲਗਾਤਾਰ ਜਿਹੜੇ ਉਹ ਬਲੀਡਿੰਗ ਹੋਈ ਜਾਂਦੀ ਹੈ, ਪੀਰੀਅਡ ਆਈ ਜਾਂਦੇ ਆ, ਜਾਂ ਕੋਈ ਪਤਾ ਨਹੀਂ ਕਦੋਂ ਬਲੀਡਿੰਗ ਹੋਣੀ, ਕਦੋਂ ਬੰਦ ਹੋ ਜਾਣੀ।
ਹੂੰ
ਬਹੁਤ ਜ਼ਿਆਦਾ ਜਿਹੜੇ ਸਿੰਪਟਮ ਇੱਦਾਂ ਦੇ ਦੇਖਣ ਨੂੰ ਮਿਲਦੇ ਆ।
ਠੀਕ ਹੈ। ਤੇ ਇਹਦੇ ਤੋਂ ਇਲਾਵਾ ਇਹ ਵੀ ਹੈ ਕਿ ਜੇ P C O D ਦੀ ਪ੍ਰੋਬਲਮ ਹੈ ਕਿਸੇ ਲੇਡੀ ਨੂੰ, ਤੇ ਕਹਿੰਦੇ ਨੇ ਕਿ ਆਫਟਰ ਮੈਰਿਜ ਉਹ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਪਾਉਂਦੀ।
ਜੀ ਦੇਖੋ ਬਿਲਕੁਲ ਜੀ, ਜਦੋਂ ਆਪਣੇ ਹਾਰਮੋਨ ਇੰਬੈਲੈਂਸ ਹੋ ਗਏ, ਜਦੋਂ ਪੀਰੀਅਡ ਰੈਗੂਲਰ ਨਹੀਂ ਹੁੰਦੇ ਜਿਹੜੇ, ਉਦੋਂ ਇਹਨਾਂ ਨੂੰ ਇਹ ਪ੍ਰੋਬਲਮ ਆਉਣੀ ਆਉਣੀ ਹੈ ਜੀ।
ਹੂੰ
ਕਹਿ ਲਓ ਕਿ ਜਿਹੜੇ ਬਾਅਦ ਵਿੱਚ egg quality, A M H level ਵੀ ਤੁਹਾਡਾ ਲੋ ਹੋ ਜਾਂਦਾ, ਸਟ੍ਰੈਸ ਰਹਿਣ ਲੱਗ ਪੈਂਦਾ।
ਹੂੰ
ਸਟ੍ਰੈਸ ਜਿਹੜੀ ਹੈ ਬਹੁਤ ਵੱਡਾ ਕਾ ਕਈ ਬਿਮਾਰੀਆਂ ਨੂੰ ਕਹਿ ਲਓ ਕਿ ਸੱਦਾ ਦਿੰਦਾ ਜਦੋਂ ਸਟ੍ਰੈਸ ਹੁੰਦਾ। ਹੇਅਰ ਫਾਲ ਹੋਣ ਲੱਗ ਪੈਂਦਾ, ਲੀਵਰ ਫੈਟੀ ਹੋ ਜਾਂਦਾ, ਮੂਡ ਬਹੁਤ ਇਹਦੇ ਵਿੱਚ ਸਵਿੰਗ ਹੁੰਦੇ ਆ। ਜਦੋਂ ਮੂਡ ਸਵਿੰਗ ਹੁੰਦੇ, ਕੋਈ ਪਤਾ ਨਹੀਂ ਲੱਗਦਾ ਲੇਡੀਜ਼ ਨੇ ਕਦੋਂ ਖੁਸ਼ ਇੱਕ ਸੈਕਿੰਡ 'ਚ ਹੋ ਜਾਣਾ, ਕਦੋਂ ਇੱਕ ਸੈਕਿੰਡ 'ਚ ਰੋਣ ਲੱਗ ਜਾਣਾ।
ਹੂੰ
ਜਿਹੜੀ ਇੱਦਾਂ ਦੀ ਕੰਡੀਸ਼ਨ ਹੁੰਦੀ, ਇਸ ਕੰਡੀਸ਼ਨ ਵਿੱਚ ਇੱਕ ਮੇਲ ਨੂੰ ਇਹ ਚੀਜ਼ ਸਮਝਣੀ ਬਹੁਤ ਔਖੀ ਹੋ ਜਾਂਦੀ। ਇਹ ਕਹਿ ਲਓ ਕਿਤੇ ਨਾ ਕਿਤੇ ਘਰੇਲੂ ਜਿਹੜਾ ਕਲੇਸ਼ ਦਾ ਵੀ ਇਹ ਕਾਰਨ ਬਣ ਜਾਂਦਾ। ਅਤੇ ਜਿੰਨਾ ਟਾਈਮ ਪੀਰੀਅਡ ਤੁਹਾਡੇ ਰੈਗੂਲਰ ਨਹੀਂ ਹੁੰਦੇ, ਓਵਰੀ ਸਿਸਟ ਹੋ ਜਾਣਗੀਆਂ, ਫਿਬਰੋਇਡ ਹੋਣ ਦਾ ਵੀ ਤੁਹਾਡੇ ਕਾਰਨ ਹੁੰਦਾ ਕਿ ਜਦੋਂ ਜਿੰਨਾ ਚਿਰ ਬਲੀਡਿੰਗ ਨਹੀਂ ਹੁੰਦੀ, ਤੁਹਾਡੇ ਅੰਦਰੋਂ ਪੂਰੀ ਸਫਾਈ ਨਹੀਂ ਹੁੰਦੀ ਸਰੀਰ ਦੀ, ਤਾਂ ਕਹਿ ਲਓ ਕਿ ਇੱਕ ਪੀਰੀਅਡ ਸਰਕਲ ਹੈ ਪੂਰਾ।
ਹੂੰ ਹੂੰ
ਜਦੋਂ ਸਰਕਲ ਕਿਤੇ ਨਾ ਕਿਤੇ ਇੰਬੈਲੈਂਸ ਹੁੰਦਾ ਕਿ ਤੁਹਾਡੀ ਪੂਰੀ ਬਾਡੀ ਦੇ ਵਿੱਚ ਹੀ ਜਿਹੜਾ ਕਹਿ ਲਓ ਕਿ ਸਿੰਪਟਮਸ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੂੰ ਜਿਹੜਾ ਉਹ ਸੱਦਾ ਦਿੰਦੀ ਹੈ।
ਠੀਕ ਹੈ। ਤੇ ਇਹਦੇ ਨਾਲ ਹੀ ਇੱਕ ਪ੍ਰੋਬਲਮ ਹੋਰ ਹੁੰਦੀ ਹੈ ਜਿੱਤੋਂ ਕਿਤੇ ਨਾ ਕਿਤੇ ਵੀ ਹਰ ਏਜ ਦੀ ਜਿਹੜੀ ਲੇਡੀ ਹੈ ਉਹਨੂੰ ਸਾਹਮਣਾ ਕਰਨਾ ਹੀ ਪੈਂਦਾ ਹੈ, ਲੁਕੋਰੀਆ।
ਜੀ।
ਤੇ ਕਾਫੀ ਜ਼ਿਆਦਾ ਕਹਿੰਦੇ ਨੇ ਕਿ ਉਸ ਟਾਈਮ ਬਾਡੀ ਪੇਨ ਵੀ ਹੋਣ ਲੱਗ ਜਾਂਦੀ ਹੈ, ਵੱਖ-ਵੱਖ ਤਰ੍ਹਾਂ ਦੀ ਪ੍ਰੋਬਲਮ ਉਸ ਟਾਈਮ ਫੇਸ ਕਰਨੀ ਪੈਂਦੀ ਹੈ।
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਲਕੋਰੀਏ ਦੀ ਪ੍ਰੋਬਲਮ ਜਦੋਂ ਆਉਂਦੀ ਹੈ, ਇਹਦੇ ਨਾਲ ਬਾਂਝਪਨ ਦੀ ਪ੍ਰੋਬਲਮ ਅੱਗੇ ਜਾ ਕੇ ਆ ਜਾਂਦੀ ਹੈ।
ਹੂੰ
ਜਿਨ੍ਹਾਂ ਨੂੰ ਲੌਂਗ ਲੌਂਗ ਟਾਈਮ ਤੋਂ ਲਕੋਰੀਏ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਕਨਸੀਵਿੰਗ ਦੀ ਬਹੁਤ ਵੱਡੀ ਦਿੱਕਤ ਹੋ ਜਾਂਦੀ ਹੈ। ਹੁਣ ਤੁਸੀਂ ਦੇਖ ਲਓ ਕਿ ਪੁਰਾਣੇ ਸਮੇਂ ਦੇ ਵਿੱਚ I V F centre ਕਿਤੇ ਨਹੀਂ ਹੈਗੇ ਸੀ, ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਆਪਣੇ ਜਿਵੇਂ ਜਲੰਧਰ ਆ, ਲੁਧਿਆਣਾ ਸ਼ਹਿਰਾਂ ਦੇ ਵਿੱਚ ਹੁੰਦੇ ਸੀ।
ਹੂੰ ਹੂੰ ਹੂੰ
ਅੱਜ ਕੱਲ੍ਹ ਹਰ ਸ਼ਹਿਰ ਦੇ ਵਿੱਚ, ਛੋਟੇ ਤੋਂ ਛੋਟੇ ਕਸਬੇ ਦੇ ਵਿੱਚ ਵੀ I V F centre ਖੁੱਲ੍ਹੇ ਹੋਏ ਨੇ।
ਔਰ I V F ਦਾ ਇਹ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੇਡੀਜ਼ ਨੂੰ ਇੰਜੈਕਸ਼ਨ ਲੱਗਦੇ ਆ।
ਹੂੰ।
ਪਰਮਾਤਮਾ ਕਿਰਪਾ ਚਲੋ ਕਰੇ ਤੇ ਜੇ ਕਨਸੀਵ ਹੋ ਵੀ ਜਾਵੇ, I V F ਨਾਲ ਬੱਚਾ ਹੋ ਵੀ ਜਾਵੇ, ਤੇ ਜਿਹੜੇ ਲੇਡੀਜ਼ ਨੂੰ ਆ ਸਾਰੀ ਜ਼ਿੰਦਗੀ ਸਫਰ ਕਰਨਾ ਪੈਂਦਾ। ਤੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੁੰਦੇ ਆ ਜਿਹੜੇ I V F ਦੋ, ਤਿੰਨ, ਚਾਰ, ਪੰਜ ਵਾਰ I V F ਕਰਵਾ ਕੇ ਵੀ ਸਕਸੈਸਫੁਲ ਜਿਹੜੇ ਉਹਨਾਂ ਨੂੰ ਨਹੀਂ ਜਿਹੜੀ ਸਫਲਤਾ ਮਿਲਦੀ। ਤਾਂ ਬਹੁਤ ਵੱਡਾ ਕਾਰਨ ਆ ਜਿਹੜਾ ਜਿਹੜਾ ਲਕੋਰੀਆ ਹੋ ਗਿਆ, ਪੀਰੀਅਡ ਰੈਗੂਲਰ ਆ, ਉਹਦੇ ਕਰਕੇ ਜਿਹੜੇ ਕਹਿ ਲਓ ਕਿ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਕੰਸੀਵਿੰਗ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ ਜੀ।
ਠੀਕ ਹੈ, ਤੇ ਇਹਨਾਂ ਸਾਰੀ ਪ੍ਰੋਬਲਮਸ ਦਾ ਸੋਲੂਸ਼ਨ ਕਿਵੇਂ ਹੋ ਸਕਦਾ?
ਦੇਖੋ ਜੀ, ਨੈਚੁਰੋਪੈਥੀ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਸੰਭਵ ਆ। ਪਹਿਲੀ ਗੱਲ ਤਾਂ ਇਹ ਕਿ ਸਾਨੂੰ ਆਪਦਾ ਜਿਹੜਾ ਖਾਣ ਪੀਣ ਆ, ਜਿਹੜਾ ਆਪਦਾ ਰੋਜ਼ ਦਾ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਆਪਦਾ ਖਾਣ ਪੀਣ ਤੁਹਾਨੂੰ ਸੁਧਾਰਨਾ ਪੈਣਾ, ਖਾਣ ਪੀਣ ਦਾ ਧਿਆਨ ਰੱਖਣਾ ਪੈਣਾ।
ਠੀਕ ਹੈ।
ਦੂਜੀ ਗੱਲ ਇਹ ਕਿ ਜਿਹੜਾ ਇਲੈਕਟ੍ਰੋਪੈਥੀ ਦੇ ਵਿੱਚ ਇਹਦੇ ਵਿੱਚ ਬਹੁਤ ਵਧੀਆ ਜਿਹੜਾ ਟਰੀਟਮੈਂਟ ਅਤੇ ਬਹੁਤ ਹੀ ਵਧੀਆ ਜਿਹੜੇ ਰਿਜ਼ਲਟ ਮਿਲ ਰਹੇ ਆਪਾਂ ਨੂੰ। ਕੰਸੀਵਿੰਗ ਦੇ ਤਾਂ ਬਹੁਤ ਹੀ ਵਧੀਆ ਰਿਜ਼ਲਟ ਆ ਰਹੇ ਆ। ਜਿਨ੍ਹਾਂ ਨੂੰ ਪੀਰੀਅਡ ਰੈਗੂਲਰ ਹੁੰਦੇ, ਕੰਸੀਵਿੰਗ ਨਹੀਂ ਹੁੰਦੇ, ਉਹ ਤਾਂ ਡਾਇਰੈਕਟ ਹੀ ਕੰਸੀਵਿੰਗ ਦੀ ਦਵਾਈ ਸ਼ੁਰੂ ਕਰ ਸਕਦੇ ਆ। ਅਤੇ ਜਿਨ੍ਹਾਂ ਦੇ ਪੀਰੀਅਡ ਰੈਗੂਲਰ ਨਹੀਂ ਹੈਗੇ, ਇਨਰੈਗੂਲਰ ਆ ਜਾਂ ਸਿਸਟ ਨੇ ਜਾਂ ਫਿਬਰੋਇਡ ਨੇ, ਕਿਸੇ ਕਾਰਨ ਕਰਕੇ ਕੰਸੀਵਿੰਗ ਨਹੀਂ ਹੋ ਰਹੀ, ਪਹਿਲਾਂ ਆਪਾਂ ਜਿਹੜੇ ਪੀਰੀਅਡ ਉਹ ਰੈਗੂਲਰ ਕਰਦੇ ਆ।
ਪੇਸ਼ੈਂਟਸ ਨਾਲ ਵੀ ਹੁਣ ਗੱਲ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹਨਾਂ ਦਾ ਸੋਲੂਸ਼ਨ ਨਿਕਲਿਆ ਹੈ, ਕਿਸ ਤਰੀਕੇ ਉਹਨਾਂ ਨੇ ਦਵਾਈ ਖਾਧੀ ਹੈ, ਕਿੰਨੇ ਟਾਈਮ ਤੱਕ ਉਹਨਾਂ ਨੂੰ ਇਹ ਦਵਾਈ ਖਾਣੀ ਪਈ ਹੈ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ, ਤੁਹਾਨੂੰ ਕਿਹੜੀ ਪ੍ਰੋਬਲਮ ਸੀ?
ਮੈਮ, ਮੈਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਸੀ।
ਠੀਕ ਹੈ, ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਮ, ਮੈਨੂੰ ਦੋ ਮਹੀਨੇ ਹੋ ਗਏ।
ਤੇ ਦੋ ਮਹੀਨੇ ਤੋਂ ਦਵਾਈ ਰੈਗੂਲਰ ਚੱਲ ਰਹੀ ਹੈ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਫਰਕ ਪਿਆ?
ਮੈਮ, ਮੈਨੂੰ ਬਹੁਤ ਫਰਕ ਪੈ ਗਿਆ।
ਤੇ ਪਹਿਲਾਂ ਦੇ ਮੁਕਾਬਲੇ ਹੁਣ ਦੇ ਮੁਕਾਬਲੇ ਕਾਫੀ ਜ਼ਿਆਦਾ ਫਰਕ ਹੈ?
ਬਹੁਤ ਜ਼ਿਆਦਾ ਮੈਮ।
ਠੀਕ ਹੈ, ਪਹਿਲਾਂ ਕੀ ਪ੍ਰੋਬਲਮ ਹੋ ਰਹੀ ਸੀ ਤੁਹਾਨੂੰ?
ਹਾਂਜੀ। ਪਹਿਲਾਂ ਮੈਮ ਮੈਨੂੰ ਵੀ ਟਾਈਮ ਸਿਰ ਨਹੀਂ ਆ ਰਹੀ ਸੀ ਮੈਂਸ ਅਤੇ ਉਸ ਹਿਸਾਬ ਨਾਲ ਫਿਰ ਮੈਨੂੰ ਮੈਡੀਸਨ ਦਾ ਪਤਾ ਲੱਗਿਆ, ਮੈਂ ਮੈਡੀਸਨ ਲੈਣਾ।
ਹਾਂ। ਠੀਕ ਹੈ, ਤੇ ਹੁਣ ਤੁਸੀਂ ਆਪਣੇ ਆਪ ਨੂੰ ਸਹੀ ਫੀਲ ਕਰ ਰਹੇ ਹੋ?
ਹਾਂਜੀ। ਹਾਂਜੀ, ਬਹੁਤ ਸਹੀ।
ਠੀਕ ਹੈ।
ਮੇਰੇ ਚਿਹਰੇ 'ਤੇ ਬਹੁਤ ਜ਼ਿਆਦਾ ਛਾਈਆਂ ਪੈ ਗਈਆਂ ਸੀ।
ਠੀਕ ਹੈ, ਤੇ ਹੁਣ ਉਹਨਾਂ ਨੂੰ ਵੀ ਫਰਕ ਪੈ ਰਿਹਾ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ।
ਇਸ ਤਰ੍ਹਾਂ ਦੇ ਆਪਣੇ ਕੋਲ ਐਕਸਟ੍ਰੈਕਟ ਜਿਹੜੇ ਬਹੁਤ ਜ਼ਿਆਦਾ ਐਕਸਟ੍ਰੈਕਟ ਨੇ, ਜਿਹਦੇ ਕਰਕੇ ਇਹਨਾਂ ਦਾ ਪਹਿਲੀ ਗੱਲ ਤਾਂ ਇਹ ਕਿ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਆਪਣੇ ਸੈਲਸ ਦੇ ਉੱਪਰ ਵਰਕ ਕਰਦੇ, ਪੀਰੀਅਡ ਆਪਣੇ ਰੈਗੂਲਰ ਕਰਦੇ ਆ, ਤੇ ਇਹਨਾਂ ਦੇ ਨਾਲ ਜਿਹੜਾ ਬਹੁਤ ਹੀ ਵਧੀਆ ਟਰੀਟਮੈਂਟ ਹੈ ਜੀ, ਬਹੁਤ ਹੀ ਵਧੀਆ।
ਠੀਕ ਹੈ, ਤੇ ਤੁਹਾਡੀ ਜਿਹੜੀ ਮੈਡੀਸਿਨ ਤੁਸੀਂ ਦਿੰਦੇ ਹੋ ਇਹ ਕਿੰਨੇ ਟਾਈਮ ਦਾ ਕੋਰਸ ਹੁੰਦਾ ਹੈ?
ਜੀ। ਇਹ ਤਿੰਨ ਮਹੀਨੇ ਦਾ ਹੁੰਦਾ ਜੀ ਪ੍ਰੋਸੈਸ।
ਤੇ ਤਿੰਨ ਮਹੀਨਿਆਂ ਦੇ ਵਿੱਚ ਫਿਰ ਹੋਣ ਦਿਖਣ ਲੱਗ ਜਾਂਦਾ ਪ੍ਰੋਗਰੈਸ?
ਬਿਲਕੁਲ, ਦੇਖੋ ਜੀ, ਇੱਦਾਂ ਹੈ ਕਿ ਪ੍ਰੋਗਰੈਸ ਪੂਰਾ ਰਿਜ਼ਲਟ ਮਿਲਦਾ ਜੀ।
ਹੂੰ।
ਜਿਨ੍ਹਾਂ ਦੇ ਪੀਰੀਅਡ ਇਰੈਗੂਲਰ ਆ, ਪੀਰੀਅਡ ਟਾਈਮ ਟੂ ਟਾਈਮ ਨਹੀਂ ਆ ਰਹੇ, ਉਹਨਾਂ ਨੂੰ ਤਿੰਨ ਮਹੀਨੇ ਮੈਡੀਸਨ ਪਹਿਲਾਂ ਰੈਗੂਲਰ ਲੈਣੀ ਪੈਂਦੀ, ਉਸ ਤੋਂ ਬਾਅਦ ਕੰਸੀਵਿੰਗ ਦੀ ਮੈਡੀਸਨ ਦਿੰਦੇ ਅਸੀਂ। ਜਿਨ੍ਹਾਂ ਨੂੰ ਇਕੱਲੇ ਪੀਰੀਅਡ ਇਰੈਗੂਲਰ ਆ, ਅਨਮੈਰਿਡ ਜਿਹੜੀਆਂ ਗਰਲਸ ਨੇ ਕਹਿ ਲਓ ਕਿ ਉਹਨਾਂ ਨੂੰ ਤਾਂ ਤਿੰਨ ਮਹੀਨੇ ਦਾ ਹੀ ਪ੍ਰੋਸੈਸ ਆ।
ਠੀਕ ਹੈ।
ਜਿਨ੍ਹਾਂ ਦੀ ਅੱਗੇ ਕੰਸੀਵਿੰਗ ਨਹੀਂ ਹੋ ਰਹੀ, ਪੀਰੀਅਡ ਰੈਗੂਲਰ ਨਹੀਂ ਹੈਗੇ, ਉਹਨਾਂ ਦੇ ਪਹਿਲਾਂ ਆਪਾਂ ਨੂੰ ਪੀਰੀਅਡ ਰੈਗੂਲਰ ਕਰਨੇ ਪੈਂਦੇ ਆ। ਜਾਂ ਕਈ ਵਾਰੀ ਮੇਲ ਦੇ ਵਿੱਚ ਸਪਰਮ ਕਾਊਂਟ ਵਗੈਰਾ ਘੱਟ ਹੁੰਦੇ ਆ, ਤਾਂ ਪਹਿਲਾਂ ਆਪਾਂ ਨੂੰ ਉਹ ਟਰੀਟਮੈਂਟ ਕਰਕੇ ਫਿਰ ਆਪਾਂ then ਕੰਸੀਵਿੰਗ ਦੀ ਮੈਡੀਸਨ ਦਿੰਦੇ ਆ, ਤੇ ਉਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ।
ਠੀਕ ਹੈ, ਤੇ ਤੁਹਾਡੇ ਕੋਲ ਹੁਣ ਤੱਕ ਜਿਹੜੇ ਪੇਸ਼ੈਂਟ ਆਏ ਹੋਣ ਤੇ ਕੋਈ ਐ- ਐਸਾ ਪੇਸ਼ੈਂਟ ਕਿ ਜਿਹੜਾ ਕਾਫੀ ਜ਼ਿਆਦਾ ਇਸ ਪ੍ਰੋਬਲਮ ਨੂੰ ਫੇਸ ਕਰ ਰਿਹਾ ਸੀਗਾ ਤੇ ਤੁਰੰਤ ਉਹਦਾ ਇਲਾਜ ਹੋ ਗਿਆ ਹੋਵੇ?
ਬਿਲਕੁਲ ਜੀ, ਬਹੁਤ ਸਾਰੇ ਇੱਦਾਂ ਦੇ ਪੇਸ਼ੈਂਟ ਰੀਸੈਂਟਲੀ ਛੱਬੀ ਤਰੀਕ ਨੂੰ ਕੇਸ ਸਾਡੇ ਕੋਲ ਕਲੀਅਰ ਹੋਇਆ ਤੇ ਉਹਨਾਂ ਨੂੰ ਬਾਰਾਂ ਸਾਲ ਤੋਂ ਕਹਿ ਲਓ ਕਿ ਬੱਚਾ ਨਹੀਂ ਹੋਇਆ ਸੀ।
ਹੂੰ
ਬਾਰਾਂ ਸਾਲ ਬਾਅਦ ਮੈਡੀਸਨ ਭੇਜੀ ਸੀ, ਬਾਹਰ ਨੇ ਉਹ ਇਸ ਟਾਈਮ ਯੂ ਐਸ ਏ ਵਿੱਚ ਨੇ, ਤੇ ਉਹਨਾਂ ਦੀ ਮੈਡੀਸਨ ਭੇਜੀ ਸੀ ਆਪਾਂ ਤੇ ਉਹਨਾਂ ਨੂੰ ਕਨਸੀਵਿੰਗ ਹੋਈ ਆ।
ਹੂੰ
ਕਾਫੀ ਜ਼ਿਆਦਾ ਜਿਹੜੇ ਕੇਸ ਆਪਣੇ ਕੋਲ ਕਲੀਅਰ ਹੋਏ ਨੇ, ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਵਾਰ ਜਿਹੜੇ I V F ਕਰਵਾ ਕੇ ਵਿਚਾਰੇ ਥੱਕ ਚੁੱਕੇ ਸੀ, ਆਪਦੀ ਜ਼ਿੰਦਗੀ ਤੋਂ ਬਿਲਕੁਲ ਨਿਰਾਸ਼ ਹੋ ਚੁੱਕੇ, ਜਿਨ੍ਹਾਂ ਨੇ ਉਮੀਦ ਹੀ ਛੱਡੀ ਹੋਈ ਸੀ ਕਿ ਨਹੀਂ ਹੋ ਸਕਦਾ। ਲੱਖਾਂ ਰੁਪਈਆ ਉਹਨਾਂ ਨੇ ਆਪਦਾ ਜਿਹੜਾ ਕਹਿ ਲਓ ਕਿ ਉਜਾੜ ਲਿਆ, ਪਰ ਫਿਰ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਨਹੀਂ ਮਿਲੀ। ਤਾਂ ਚਲੋ ਕਰਨਾ ਤਾਂ ਚਲੋ ਪਰਮਾਤਮਾ ਨੇ ਆ, ਪਰ ਰਿਜ਼ਲਟ ਬਹੁਤ ਵਧੀਆ।
ਠੀਕ ਹੈ। ਤੇ ਜਿਵੇਂ ਹੁਣ ਛੋਟੀ ਉਮਰ ਦੀਆਂ ਕੁੜੀਆਂ ਹੁੰਦੀਆਂ, ਜਿੱਦਾਂ ਕਹਿ ਲਓ ਕਿ ਅਠਾਰਾਂ ਉੱਨੀ ਸਾਲਾਂ 'ਚ ਜਿਨ੍ਹਾਂ ਦਾ ਵਿਆਹ ਹੋ ਜਾਂਦਾ ਹੈ, ਉਹਨਾਂ ਨੂੰ ਕਨਸੀਵ ਕਰਨ ਲੱਗੇ ਕਾਫੀ ਔਖ ਹੁੰਦੀ ਹੈ।
ਹੂੰ ਜੀ।
ਹਾਲੇ ਤਾਂ ਉਹ ਜਵਾਨ ਬੱਚੇ ਨੇ, ਉਹਨਾਂ ਨੂੰ ਵੀ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ। ਤੇ ਦਵਾਈਆਂ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਿ ਆਪਾਂ ਆਪਣੀ ਬਾਡੀ ਨੂੰ ਸੈੱਟ ਕਿਵੇਂ ਰੱਖ ਸਕਦੇ ਹਾਂ?
ਦੇਖੋ, ਇੱਦਾਂ ਕਿ ਜਿਨ੍ਹਾਂ ਨੂੰ ਹਲੇ ਰੀਸੈਂਟਲੀ ਪ੍ਰੋਬਲਮ ਆ ਰਹੀ ਹੈ, ਉਹ ਸੀਡ ਸਾਈਕਲਿੰਗ ਕਰ ਸਕਦੇ ਆ।
ਹੂੰ
ਪੰਪਕਿਨ ਸੀਡ ਆ, ਸਨਫਲਾਵਰ ਸੀਡ ਆ, ਮਤਲਬ ਉਹ ਇੱਕ ਪ੍ਰੋਪਰ ਵੇ ਹੁੰਦਾ ਸੀ ਡਾਈਟ ਪ੍ਰੋਵਾਈਡ ਵੀ ਕਰਵਾਉਣੇ ਆ ਜਿਨ੍ਹਾਂ ਨੂੰ ਕਿ ਜਿੰਨੇ ਮੈਡੀਸਨ ਨਹੀਂ ਲੈਣਾ ਚਾਹੁੰਦੇ, ਜਿਨ੍ਹਾਂ ਨੂੰ ਹਜੇ ਸਟਾਰਟਿੰਗ ਆ।
ਹੂੰ
ਜਿਨ੍ਹਾਂ ਨੂੰ ਕਾਫੀ ਟਾਈਮ ਤੋਂ ਪ੍ਰੋਬਲਮ, ਉਹਨਾਂ ਨੂੰ ਮੈਡੀਸਨ ਨਾਲ ਲੈਣੀ ਹੀ ਪਊਗੀ। ਜਿਨ੍ਹਾਂ ਨੂੰ ਸਟਾਰਟਿੰਗ ਆ, ਉਹ ਜਸਟ ਡਾਈਟ ਪਲਾਨ ਦੇ ਨਾਲ ਹੀ ਹੈ ਜਿਹੜਾ ਆਪਣਾ ਪੀਰੀਅਡ ਜਿਹੜਾ ਉਹ ਰੈਗੂਲਰ ਕਰ ਸਕਦੇ ਆ।
ਠੀਕ ਹੈ।
ਖਾਣ ਪੀਣ ਦਾ ਧਿਆਨ ਦੇਣਾ ਪੈਣਾ, ਫਾਸਟ ਫੂਡ ਵਗੈਰਾ ਜਿਹੜਾ ਉਹ ਤੁਹਾਨੂੰ ਬੰਦ ਕਰਨਾ ਪੈਣਾ ਸਾਰਾ। ਅਤੇ ਵੱਡੀ ਗੱਲ ਜਿਹੜੀ ਨੀਂਦ ਬਹੁਤ ਜ਼ਰੂਰੀ, ਸੱਤ ਤੋਂ ਅੱਠ ਘੰਟੇ। ਜਿਨ੍ਹਾਂ ਦੀ ਪ੍ਰੋਪਰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਇਹ ਦਿੱਕਤ ਜਿਹੜੀ ਆਉਣੀ ਆਉਣੀ। ਮਤਲਬ ਆਪਣਾ ਲਾਈਫ ਸਟਾਈਲ ਆਪਾਂ ਨੂੰ ਚੇਂਜ ਸਭ ਤੋਂ ਪਹਿਲਾਂ ਕਰਨਾ ਪਊਗਾ। ਜਿਨ੍ਹਾਂ ਦੀ ਏਜ ਬਹੁਤ ਘੱਟ ਆ, ਹਾਲੇ ਸਤਾਰਾਂ ਅਠਾਰਾਂ ਉੱਨੀ ਸਾਲ, ਅਨਮੈਰਿਡ ਆ, ਉਹਨਾਂ ਨੂੰ ਆਪਣਾ ਲਾਈਫ ਸਟਾਈਲ ਸੈੱਟ ਕਰਕੇ ਠੀਕ ਹੋ ਸਕਦੇ, ਉਹਨਾਂ ਨੂੰ ਦਵਾਈ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ। ਤੇ ਇਹਦੇ ਤੋਂ ਇਲਾਵਾ ਜਿੱਦਾਂ P C O D ਕਿਸੇ ਨੂੰ ਹੈਗੀ ਆ ਤੇ ਕੋਈ ਹੋਰ ਪ੍ਰੋਬਲਮ ਵੀ ਉਹਨੂੰ ਹੋਵੇ, ਜਿੱਦਾਂ ਡਾਇਬਟੀਜ਼ ਹੋ ਗਈ ਜਾਂ ਫਿਰ ਕੋਈ ਹੋਰ ਪ੍ਰੋਬਲਮਸ ਹੁੰਦੀਆਂ, ਉਹਦੇ ਨਾਲ ਤਾਂ ਨਹੀਂ ਉਹਨਾਂ ਨੂੰ ਕਨਸੀਵ ਵੇਲੇ ਕੋਈ ਔਖ ਹੁੰਦੀ?
ਨਹੀਂ ਜੀ, ਦੇਖੋ ਜਿਵੇਂ ਥਾਇਰਾਇਡ ਵਗੈਰਾ ਦੀ ਪ੍ਰੋਬਲਮ ਆ ਜਾਂਦੀ, ਇਹਨਾਂ ਨਾਲ ਕੋਈ ਦਿੱਕਤ ਨਹੀਂ ਹੁੰਦੀ, ਕੰਸੀਵ ਬਿਲਕੁਲ ਹੋ ਜਾਂਦਾ ਜੀ।
ਹੂੰ ਠੀਕ ਹੈ।
ਚਲੋ ਉਹ ਇਹ ਹੁੰਦਾ ਕਈ ਵਾਰੀ ਕਿਸੇ ਨੂੰ ਥਾਇਰਾਇਡ ਹੁੰਦਾ, ਫਿਰ ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਸ਼ਾਇਦ ਮੈਨੂੰ ਥਾਇਰਾਇਡ ਆ, ਜਾਂ ਕਿਸੇ ਨੂੰ ਸ਼ੂਗਰ ਹੁੰਦੀ ਆ, ਉਹ ਇਹ ਚੀਜ਼ ਕਿਤੇ ਨਾ ਕਿਤੇ ਫਿਰ ਬੰਦਾ ਆਪਣੇ ਆਪ ਹੀ ਉਹ ਆਪਦੇ ਆਨਸਰ, ਕੁਐਸਚਨ ਆਨਸਰ ਆਪਣੇ ਆਪ ਹੀ ਕਰਨ ਲੱਗ ਪੈਂਦਾ, ਆਨਸਰ ਜਵਾਬ ਆਪਦੇ ਆਪ ਹੀ ਸੋਚ ਲੈਂਦਾ ਕਿ ਸਾਈਕੋਲੋਜੀਕਲੀ ਬੰਦਾ ਹੋਰ ਵੀਕ ਹੋ ਜਾਂਦਾ ਕਿ ਪ੍ਰੋਬਲਮ ਹੋਰ ਹੈ।
ਹੂੰ ਹੂੰ
ਜੇ ਪੀਰੀਅਡ, ਵੱਡੀ ਗੱਲ ਇਹ ਹੈ ਜੇ ਤੁਹਾਡਾ ਪੀਰੀਅਡ ਸਰਕਲ ਰੈਗੂਲਰ ਨਹੀਂ ਤੇ ਕੰਸੀਵਿੰਗ ਕਿੱਦਾਂ ਹੋ ਜੂਗੀ?
ਠੀਕ।
ਕੰਸੀਵਿੰਗ ਹੋ ਨਹੀਂ ਸਕਦੀ। ਤਾਂ ਇਸ ਕਰਕੇ ਜਦੋਂ ਸ਼ੂਗਰ ਹੋ ਜਾਂਦੀ ਹੈ, ਸ਼ੂਗਰ ਦੇ ਆਪਣੇ ਕੋਲ ਬਹੁਤ ਪੇਸ਼ੈਂਟ ਠੀਕ ਹੋਏ ਨੇ ਜੀ। ਪੇਸ਼ੈਂਟ ਆਪਣੇ ਕੋਲ ਬਾਹਰ ਵੀ ਬੈਠੇ ਆ, ਸ਼ੂਗਰ ਸੀ, ਬੀ ਪੀ ਸੀ, ਤੁਸੀਂ ਇਹਨਾਂ ਨਾਲ ਗੱਲ ਕਰਕੇ ਵੀ ਦੇਖ ਸਕਦੇ ਹੋ।
ਅ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਅ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਇੱਕ ਤਾਂ ਬੀ ਪੀ ਬਹੁਤ ਵੱਧਦਾ ਸੀ ਮੇਰਾ ਤੇ ਇੱਕ ਸ਼ੂਗਰ ਸੀ, ਤੇ ਮੈਂ ਦਵਾਈ ਖਾ ਰਹੀ ਹਾਂ ਤੇ ਸ਼ੂਗਰ ਦੀ ਗੋਲੀ ਮੈਂ ਛੱਡਤੀ ਤੇ ਮੈਂ ਬਿਲਕੁਲ ਹੁਣ ਠੀਕ ਹਾਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ
ਕਿੰਨੇ ਟਾਈਮ ਤੋਂ ਦਵਾਈ ਖਾ ਰਹੇ ਹੋ ਤੁਸੀਂ ਇੱਥੋਂ?
ਮੈਨੂੰ ਦੋ ਤਿੰਨ ਮਹੀਨੇ ਹੋ ਗਏ ਨੇ ਖਾਂਦੀ ਨੂੰ।
ਤੇ ਤਿੰਨ ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਹੈ ਦਵਾਈ?
ਹਾਂ, ਦਵਾ ਚਾਰ ਚੱਲਦੀ, ਪਹਿਲਾਂ ਮੇਰੇ ਲੁਧਿਆਣੇ ਚੱਲਦੀ ਸੀ।
ਅੱਛਾ, ਪਹਿਲੇ ਦੇ ਮੁਕਾਬਲੇ ਤਾਂ ਹੁਣ ਦੇ ਮੁਕਾਬਲੇ ਕਿੰਨਾ ਕੁ ਫਰਕ ਤੁਹਾਨੂੰ ਲੱਗਦਾ?
ਹੁਣ ਬਹੁਤ ਫਰਕ ਹੈ ਵੀ ਮੈਂ ਗੋਲੀ ਹੁਣ ਇੱਕ ਹਿਸਾਬ ਦਾ ਛੱਡੀ ਬੈਠੀ ਹਾਂ।
ਅ, ਫਿਰ ਕੰਟਰੋਲ 'ਚ ਰਹਿੰਦਾ ਬੀਪੀ?
ਹਾਂ, ਕੰਟਰੋਲ 'ਚ, ਬੀ ਪੀ ਵੀ ਕੰਟਰੋਲ 'ਚ ਏ, ਤੇ ਇਹਦੀ ਦਵਾਈ ਜਿਹੜੀ ਉਹ ਖਾ ਵੀ ਬੂੰਦਾਂ ਵਾਲੀ ਲੈਂਦੇ ਹਾਂ।
ਤੇ ਮਤਲਬ ਇੱਥੋਂ ਇਲਾਜ ਕਰਾ ਕੇ ਖੁਸ਼ ਆ ਤੁਸੀਂ?
ਹਾਂ, ਇੱਥੋਂ ਇੱਥੋਂ ਲਾ ਕੇ ਕਰਾ ਕੇ ਰਾਜ ਮੈਂ ਖੁਸ਼ ਹਾਂ ਤੇ ਨਾਲੇ ਵੀ ਮੇਰਾ ਸ- ਸਿਹਤ ਵੀ ਬਹੁਤ ਅੱਗੇ ਨਾਲੋਂ ਠੀਕ ਹੈ। ਤੇ ਆਪਣੀ ਗੁੱਡੀ ਸੀ ਮੇਰੀ ਬੇਟੀ, ਉਹ ਬਾਹਰ ਗਈ, ਉਹਨੂੰ ਵੀ ਆਇਰਨ ਦੀ ਘਾਟ, ਖੂਨ ਘੱਟ ਸੀ ਤੇ ਉਹਦੀ ਦਵਾਈ ਵੀ ਇੱਥੋਂ ਚੱਲਦੀ ਹੈ। ਉਹ ਹੁਣ ਬਿਲਕੁਲ ਉਹਦਾ ਗਿਆਰਾਂ ਗ੍ਰਾਮ ਖੂਨ ਹੋ ਗਿਆ ਹੈ।
ਅੱਛਾ ਜੀ, ਠੀਕ ਹੈ।
ਤੇ ਬਿਲਕੁਲ ਉਹ ਠੀਕ ਹੈ ਹੁਣ।
ਠੀਕ ਹੈ। ਤੇ ਤੁਸੀਂ ਹੋਰ ਮਰੀਜ਼ਾਂ ਨੂੰ ਕਹੋਗੇ ਕਿ ਇੱਥੇ ਆਓ?
ਹਾਂਜੀ। ਹਾਂ, ਅਸੀਂ ਕਵਾਂਗੇ। ਮੈਂ ਤਾਂ ਉੱਥੋਂ ਆਈ ਹਾਂ ਮੁਕਤਸਰ ਤੋਂ।
ਅੱਛਾ, ਯਾਰ ਦੂਰੋਂ ਆਏ ਹੋ।
ਦੂਰੋਂ ਆਏ ਹਾਂ ਅਸੀਂ ਤਾਂ, ਉੱਥੋਂ ਆਉਣੇ ਆ ਤੇ ਸਾਡੇ ਵੀ ਹੋਰ ਮਰੀਜ਼, ਜਦੋਂ ਮੈਂ ਭੱਜ ਗਈ ਤੇ ਮੈਂ ਸਾਰਿਆਂ ਨੂੰ ਆਖਾਂਗੀ ਵੀ ਉੱਥੇ ਜਾਓ, ਸਾਨੂੰ ਵੀ ਇਹ ਪਤਾ ਪਤਾ ਹੀ ਲੱਗਾ ਹੈ ਵੀ ਇੱਥੇ ਦਵਾਈ ਦਿੰਦੇ ਨੇ।
ਹੂੰ ਹਾਂ
ਤੇ ਇਹ ਬਹੁਤ ਵਧੀਆ ਰਿਜ਼ਲਟ ਹੈ। ਸ਼ੂਗਰ ਦਾ ਰਿਜ਼ਲਟ ਬਹੁਤ ਵਧੀਆ, ਬੀ ਪੀ ਜਾਂ ਜਿਹਨਾਂ ਦੇ ਗੋਡੇ ਦੁਖਦੇ ਆ ਜਾਂ ਡਾਕਟਰ ਕਹਿ ਦਿੰਦੇ ਆ ਵੀ ਵੀ ਨਹੀਂ ਹੁਣ ਇਹ ਠੀਕ ਨਹੀਂ ਹੋ ਸਕਦਾ, ਆਪਾਂ ਨੂੰ ਗੋਡੇ ਚੇਂਜ ਕਰਾਉਣੇ ਪੈਣੇ ਆ। ਮਤਲਬ ਇਲੈਕਟ੍ਰੋਪੈਥੀ ਦੇ ਵਿੱਚ ਹਰ ਇੱਕ ਬਿਮਾਰੀ ਦਾ ਸਫਲ ਇਲਾਜ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ। ਪਰ ਇਹ ਕਹਿ ਲਓ ਕਿ ਸਬਰ ਵਾਲੀ ਦਵਾਈ ਆ, ਦੋ ਤਿੰਨ ਮਹੀਨੇ ਲਗਾਤਾਰ ਜੇ ਲਵਾਂਗੇ ਇਹ ਹੋ ਨਹੀਂ ਸਕਦਾ ਰਿਜ਼ਲਟ ਨਾ ਹੋਵੇ।
ਹੂੰ
ਬਹੁਤ ਹੀ ਵਧੀਆ ਰਿਜ਼ਲਟ ਹੈ।
ਤੇ ਜਿਹੜੇ ਪ੍ਰੈਗਨੈਂਸੀ ਦੇ ਨੌਂ ਮਹੀਨੇ ਹੁੰਦੇ ਆ, ਫਿਰ ਉਹਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ?
ਨਹੀਂ ਜੀ, ਦੇਖੋ ਇਦਾਂ ਹੁੰਦਾ ਕਿ ਜਿਹੜੇ ਸਾਡਾ ਹੁੰਦਾ ਕਿ ਅਸੀਂ ਕੰਸੀਵਿੰਗ ਤੱਕ ਦਾ ਹੁੰਦਾ ਸਾਡਾ ਪ੍ਰੋਸੈਸ, ਉਸ ਤੋਂ ਬਾਅਦ ਉਹ ਆਪਣੇ ਗਾਇਨੋਲੋਜਿਸਟ ਨਾਲ ਸੰਪਰਕ ਕਰ ਲੈਂਦੇ ਆ ਤੇ ਆਪਦੇ ਡਾਕਟਰ ਨਾਲ ਕੰਸਲਟ ਕਰਕੇ ਜਿੱਥੋਂ ਉਹਨਾਂ ਨੇ ਡਿਲੀਵਰੀ ਕਰਨੀ ਜਾਂ ਉਹਦਾ ਟਰੀਟਮੈਂਟ ਸ਼ੁਰੂ ਕਰ ਲੈਂਦੇ ਆ।
ਹੂੰ ਠੀਕ ਹੈ।
ਹਾਂ, ਅਸੀਂ ਕੰਸੀਵਿੰਗ ਤੱਕ ਕੰਸੀਵਿੰਗ ਕਰਾ ਕੇ ਦੇਣੀ ਹੁੰਦੀ ਜਿਹਨਾਂ ਨੂੰ ਕੰਸੀਵਿੰਗ ਨਹੀਂ ਹੁੰਦੀ।
ਹੂੰ
ਨੈਚੁਰਲੀ ਕੰਸੀਵਿੰਗ ਜਦੋਂ ਹੋ ਜਾਂਦੀ ਆ, ਉਸ ਤੋਂ ਬਾਅਦ ਸਾਡੀ ਮੈਡੀਸਨ ਬੰਦ ਹੋ ਜਾਂਦੀ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਵੀ ਅਸੀਂ ਮੈਡੀਸਨ ਨਹੀਂ ਦਿੰਦੇ।
ਠੀਕ ਹੈ। ਠੀਕ ਹੈ। ਤੇ ਜੇ ਕਿਸੇ ਪੇਸ਼ੈਂਟ ਨੇ ਤੁਹਾਡੇ ਕੋਲ ਆਉਣਾ ਹੋਵੇ ਤਾਂ ਤੁਸੀਂ ਐਡਰੈਸ ਵੀ ਆਪਣਾ ਦੱਸ ਦਿਓ।
ਜੇ ਕਿਸੇ ਨੇ ਪੇਸ਼ੈਂਟ ਨੇ ਆਉਣਾ ਹੋਵੇ ਤਾਂ ਆਪਣੇ ਕੋਲ ਮੋਗਾ ਸਿਟੀ ਆਉਣਾ ਪਊਗਾ ਜੀ, ਅੰਮ੍ਰਿਤਸਰ ਰੋਡ ਤੇ ਆਪੋਜ਼ਿਟ ਬੰਬੇ ਬੇਕਰ ਹੈ ਜੀ, ਮੇਨ ਰੋਡ ਤੇ ਆ।
ਹੂੰ ਠੀਕ ਹੈ।
ਹਾਂ, ਜਦੋਂ ਆਪਾਂ ਪੁਲ ਤੋਂ ਤੋਂ ਅੰਮ੍ਰਿਤਸਰ ਰੋਡ ਨੂੰ ਜਾਂਦੇ ਹਾਂ ਤਾਂ ਇਹ ਸਟਾਰਟਿੰਗ 'ਚ ਹੀ ਆ ਜਾਂਦਾ, ਬਿਲਕੁਲ ਪੁਲ ਦੇ ਨਾਲ ਹੀ ਹੈ, opposite Bombay Baker, Sidhu health care electro homeopathic hospital ਹੈ ਜੀ।
ਤੇ ਨੰਬਰ ਵੀ ਸਰ ਦੱਸ ਦਿਓ।
ਹਾਂ, ਨੰਬਰ ਹੈਗਾ ਜੀ ਉਨਾਨਵੇਂ ਅੱਠ ਸਤਾਈ ਤੇਰਾਂ ਜ਼ੀਰੋ ਤੇਰਾਂ, ਤਿਹੱਤਰ ਜ਼ੀਰੋ ਤਿਹੱਤਰ ਛੱਬੀ ਜ਼ੀਰੋ ਜ਼ੀਰੋ ਨੌ ਜੀ।
ਤੇ ਜੇਕਰ ਕਿਸੇ ਵੀ ਪੇਸ਼ੈਂਟ ਨੇ ਆਉਣਾ ਹੋਵੇ ਤਾਂ ਤੁਸੀਂ ਇੱਥੇ ਮੋਗਾ ਸਿਟੀ ਆ ਸਕਦੇ ਹੋ, ਡਾਕਟਰ ਸਾਹਿਬ ਦੇ ਨਾਲ ਕੰਸਲਟ ਕਰ ਸਕਦੇ ਹੋ। ਇਹਨਾਂ ਦਾ ਕਹਿਣਾ ਹੈ ਕਿ ਸੱਚਮੁੱਚ ਜੋ ਵੀ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਜ਼ਿੰਦਗੀ ਦੀ ਸਭ ਤੋਂ ਵੱਡੀ ਜਿਹੜੀ ਖੁਸ਼ੀ ਹੈ ਉਹ ਮਿਲ ਰਹੀ ਹੈ, ਕਿਉਂਕਿ ਜਦ ਇੱਕ ਔਰਤ ਦਾ ਜਾਂ ਆਦਮੀ ਦਾ ਵਿਆਹ ਹੋ ਜਾਂਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਹੀ ਚੀਜ਼ ਰਹਿ ਜਾਂਦੀ ਹੈ, ਜੋ ਹੁੰਦਾ ਹੈ ਬੱਚੇ ਦਾ ਸੁੱਖ। ਔਰ ਬੱਚੇ ਦਾ ਸੁੱਖ ਹਰ ਕਿਸੇ ਨੂੰ ਹੀ ਚਾਹੀਦਾ ਹੈ, ਚਾਹੇ ਅ, ਕਿਸੇ ਦੇ ਵਿਆਹ ਨੂੰ ਦਸ ਸਾਲ ਹੋ ਗਏ ਹੋਣ, ਬਾਰਾਂ ਸਾਲ ਹੋ ਗਏ ਹੋਣ, ਉਹਨਾਂ ਦੇ ਕਨਸੀਵ ਉਹ ਨਹੀਂ ਕਰ ਪਾ ਰਹੇ ਆਪਣਾ ਬੱਚਾ। ਤੇ ਕਈ ਵਾਰ ਤੇ ਨਾ ਲੋਕ ਇਹ ਵੀ ਸੋਚਣ ਲੱਗ ਪੈਂਦੇ ਵੀ ਅਸੀਂ ਅਡਾਪਟ ਕਰ ਲਈਏ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਆਪਣਾ ਬੱਚਾ ਹੋਵੇ ਤਾਂ ਤੁਸੀਂ ਇੱਥੇ ਡਾਕਟਰ ਸਾਹਿਬ ਦੇ ਕੋਲ ਆ ਸਕਦੇ ਹੋ।
ਬਿਲਕੁਲ ਬਿਲਕੁਲ।